ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼ੰਭੂ ਬਾਰਡਰ ਦੀ ਗੱਲ ਕਰੀਏ ਜਾਂ khanauri border ਦੀ ਗੱਲ ਕਰੀਏ, ਹਰਿਆਣਾ ਬਾਰਡਰਾਂ ਦੇ ਉੱਪਰ ਲਗਾਤਾਰ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਇੱਕ ਪਾਸੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ, ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਤੁਹਾਨੂੰ ਜਿਹੜੀ ਤਸਵੀਰ ਵਿਖਾ ਰਹੇ ਹਾਂ, ਪੁਲਿਸ ਦੀ ਤਰਫੋਂ ਵੀ ਪੈਰਾਮਿਲਟਰੀ ਜਿਹੜੀ ਤਾਇਨਾਤ ਕੀਤੀ ਹੋਈ ਸੀ ਉਸ ਦੀ ਤਰਫੋਂ ਵੀ ਛਾਉਣੀਆਂ ਬਣਾ ਲਿੱਤੀਆਂ ਗਈਆਂ ਨੇ। ਛਾਉਣੀ ਪਾ ਕੇ ਹੁਣ ਪੁਲਿਸ ਦੇ ਤੇ ਪੈਰਾਮਿਲਟਰੀ ਦੇ ਜਵਾਨ ਜਿਹੜੇ ਨੇ ਉਹ ਬਾਰਡਰ ਤੇ ਡਟੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਕੱਲ ਜ਼ਰੂਰ ਕਈ ਪਾਸਿਆਂ ਤੋਂ ਇਹ ਖਬਰਾਂ ਆਈਆਂ ਸੀ ਕਿ ਪੁਲਿਸ ਜਿਹੜੀ ਹੈ ਬੈਰੀਕੇਟਿੰਗ ਹਟਾਉਣ ਦੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ, ਬੈਰੀਕੇਡ ਹਟਾ ਰਹੇ ਨੇ, ਦਿੱਲੀ ਵੱਲ ਨੂੰ ਜਾਣ ਦੇ ਰਾਹ ਜਿਹੜੇ ਨੇ ਉਹ ਖੁੱਲਦੇ ਨਜ਼ਰ ਆ ਰਹੇ ਨੇ। ਲੇਕਿਨ ਸ਼ੰਭੂ ਬਾਰਡਰ ਔਰ khanauri border ਜਿਹੜਾ ਹੈ ਉਸ ਦੇ ਉੱਪਰ ਹਾਲਾਤ ਜਿਹੜੇ ਨੇ ਉਹ ਉਸ ਤਰ੍ਹਾਂ ਦੇ ਨੇ ਜਿਸ ਢੰਗ ਦੇ ਨਾਲ ਇੱਥੇ ਤਕਰੀਬਨ ਦਸ ਤਰੀਕ ਨੂੰ ਬੈਰੀਕੇਡ ਹੋਏ ਸੀ ਔਰ ਉਸ ਤੋਂ ਬਾਅਦ ਰਾਹ ਜਿਹੜੇ ਨੇ ਉਹ ਬਲੌਕ ਕਰ ਦਿੱਤੇ ਗਏ ਸੀ। ਅੱਜ ਵੀ ਉਹੀ ਤਸਵੀਰ ਹੈ, ਲੇਕਿਨ ਅੱਜ ਦੀ ਤਸਵੀਰ ਦੇ ਵਿੱਚ ਬਦਲਾਵ ਹੈ ਕਿ ਪੁਲਿਸ ਨੇ ਜਿੱਥੇ ਪੁਲਿਸ ਔਰ ਪੈਰਾਮਿਲਟਰੀ ਦੇ ਜਵਾਨ ਖੜੇ ਨੇ ਉੱਥੇ ਤਰਪਾਲਾਂ ਪਾ ਕੇ ਪੂਰਾ ਟੈਂਟ ਬਣਾਇਆ ਹੋਇਆ, ਯਾਨੀ ਛਾਉਣੀ ਦੇ ਵਿੱਚ ਇਸ ਇਲਾਕੇ ਨੂੰ ਤਬਦੀਲ ਕਰ ਦਿੱਤਾ। ਹਾਲਾਂਕਿ ਪਹਿਲਾਂ ਵੀ ਜਦੋਂ ਇੱਥੇ ਪੁਲਿਸ ਦੀ ਔਰ ਪੈਰਾਮਿਲਟਰੀ ਦੀ ਤਾਇਨਾਤੀ ਹੋਈ ਸੀ ਤਾਂ ਪੂਰਾ ਛਾਉਣੀ ਦੇ ਵਿੱਚ ਤਬਦੀਲ ਨਜ਼ਰ ਆਇਆ ਸੀ ਇਹ ਇਲਾਕਾ। ਜਨਾਬ, ਅਗਰ ਇਸ ਪੂਰੇ ਅੰਦੋਲਨ ਦੀ ਗੱਲ ਕਰੀਏ, ਕਿਸਾਨ ਲਗਾਤਾਰ ਡਟੇ ਹੋਏ ਨੇ, ਲੇਕਿਨ ਅੱਜ ਜਿਹੜੀਆਂ ਆ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ ਕਿ ਪੁਲਿਸ ਔਰ ਪੈਰਾਮਿਲਟਰੀ ਨੇ ਛਾਉਣੀ ਲਾ ਲਈ, ਯਾਨੀ ਇੱਥੋਂ ਦੇ ਰਾਹ ਖੁੱਲਦੇ ਨਜ਼ਰ ਨਹੀਂ ਆਣਗੇ। ਹਾਲਾਂਕਿ ਕੱਲ ਦਿੱਲੀ ਵੱਲ ਨੂੰ ਜਾਣ ਵਾਲੇ ਜਿਹੜੇ ਰਾਹ ਨੇ ਉੱਥੋਂ ਜ਼ਰੂਰ ਕੁਝ ਰਾਹ ਦੇ ਉੱਪਰੋਂ ਬੈਰੀਕੇਡ ਹਟੇ ਸੀ, ਲੇਕਿਨ ਇੱਥੇ ਕਲੀਅਰ ਹੋ ਗਿਆ ਕਿ ਇੱਥੋਂ ਪੁਲਿਸ ਇਸ ਮਨਸ਼ਾ ਦੇ ਵਿੱਚ ਨਹੀਂ ਹੈ ਕਿ ਕਿਸਾਨ ਅੱਗੇ ਵੱਧ ਸਕਣ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਕਿਸਾਨ ਮਜ਼ਦੂਰ ਮੋਰਚੇ ਦਾ ਹਿੱਸਾ ਸੀ। ਜਿਹੜਾ ਇਹ ਹੁਣ ਤੁਸੀਂ ਕਹਿ ਰਹੇ ਹੋ ਵੀ ਪੁਲਿਸ ਨੇ ਇੱਥੇ ਛਾਉਣੀਆਂ ਪੱਕੀਆਂ ਬਣਾ ਲਈਆਂ, ਦੇਖੋ ਇਹ ਮਨਸਾ ਸਾਨੂੰ ਤੇਰਾਂ ਤਰੀਕ ਤੋਂ ਇਹਨਾਂ ਦੀ ਲੱਗ ਰਹੀ ਸੀਗੇ ਵੀ ਇਹ ਇੰਨੀ ਕਰੂਰਤਾ ਦੇ ਉਤਰੇ ਹੋਏ ਆ, ਜਿੱਦਾਂ ਇਹਨਾਂ ਨੇ ਸਾਡੇ ਬੱਚਿਆਂ ਦੇ ਗੋਲੀਆਂ ਮਾਰੀਆਂ, ਸਾਡੇ ਬੱਚੇ ਸ਼ਹੀਦ ਕਰੇ, ਸਾਡੇ ਬੱਚਿਆਂ ਦੀਆਂ ਬਾਹਾਂ ਤੋੜੀਆਂ, ਲੱਤਾਂ ਤੋੜੀਆਂ, ਬਹੁਤ ਜ਼ਿਆਦਾ ਬੁਰਾ ਹਾਲ ਇਹਨਾਂ ਨੇ ਕਰਿਆ। ਕਿਉਂਕਿ ਜਿਹੜੀ ਐਤਕੀ ਸੈਂਟਰ ਦੀ ਮੋਦੀ ਸਰਕਾਰ ਹੈ ਨਾ, ਉਹਦੀ ਮਨਸਾ ਇਹ ਵੀ ਅਸੀਂ ਪੰਜਾਬ ਨੂੰ ਦੱਬ ਲਈਏ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਵੀ ਇਹ ਛਾਉਣੀਆਂ ਛਾਉਣੀਆਂ ਕੋਈ ਗੱਲ ਨਹੀਂ, ਠੀਕ ਹੈ, ਇਹਨਾਂ ਨੇ ਬਣਾ ਲਈਆਂ, ਕਿੰਨਾ ਟਾਈਮ ਰੱਖਣਗੇ, ਕੋਈ ਗੱਲ ਨਹੀਂ, ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਰਹਿਣੀਆਂ ਸਾਡੀਆਂ। ਇਸੇ ਕਰਕੇ ਦੋਨੇ ਫੋਰਮਾਂ ਦੀ ਮੀਟਿੰਗਾਂ ਚੱਲੇ ਵੀ ਅੱਗੇ ਨੂੰ ਕੀ ਰਣਨੀਤੀ ਬਣਾਉਣੀ ਚਾਹੀਦੀ ਹੈ। ਅੱਜ ਵੀ ਸਾਡੀ ਮੀਟਿੰਗ ਸੀਗੀ ਵੀ ਉਹਦੇ 'ਚ ਮੇਨ ਜਿੱਦਾਂ ਵੀ ਅਸੀਂ ਕੋਈ ਡਿਸੀਜਨ ਲਵਾਂਗੇ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ। ਉਹ ਤੋਂ ਬਾਅਦ ਛਾਉਣੀਆਂ ਠੀਕ ਹੈ, ਇਹਨਾਂ ਨੇ ਹੁਣ ਦਿਨ 'ਚ ਗਰਮੀ ਲੱਗ ਗਈ, ਹੁਣ ਬਹਿਣਾ ਹੀ ਹੈ, ਉਹਦੇ ਕਰਕੇ ਤੰਬੂ ਦੇ ਵਿੱਚ ਬੈਠਣ ਲੱਗੇ, ਪਹਿਲਾਂ ਉੱਪਰੋਂ ਸਿੱਕਦੇ ਸੀਗੇ। ਬਾਕੀ ਕਿਉਂਕਿ ਜੱਟਾਂ ਦੇ ਮੁੰਡੇ ਤਾਂ ਹੈ ਨਹੀਂ, ਜਿਹਦਾ ਹੋ ਸਕਦਾ ਵੀ ਕੋਈ ਜੱਟਾਂ ਦੇ ਹੁੰਦੇ ਆ ਮੁੰਡੇ, ਫਿਰ ਤਾਂ ਹੋ ਸਕਦਾ ਵੀ ਇੱਦਾਂ ਹੀ ਬੈਠੇ ਰਹਿੰਦੇ, ਕਿਉਂਕਿ ਸਾਡੇ ਵਾਲੇ ਬੈਠੇ ਇੱਦਾਂ ਤੁਸੀਂ ਦੇਖਦੇ ਹੋ, ਸਾਡੇ ਕਵਰੇਜ ਕਰਦੇ ਹੋ। ਪਰ ਮੈਨੂੰ ਲੱਗਦਾ ਵੀ ਇਹ ਮੋਦੀ ਨੇ ਕੋਈ ਸਪੈਸ਼ਲ ਆਪਣੀ ਆਰਮੀ ਲਾਈ ਹੋਈ ਹੈ ਵੀ ਜਿਹਦੇ ਕਰਕੇ ਇਹਨਾਂ ਨੂੰ ਛਾਂ ਦੀ ਜ਼ਰੂਰਤ ਪੈ ਗਈ, ਨਹੀਂ ਅਦਰਵਾਇਜ਼ ਫੌਜ ਹੈ ਸਾਡੀ ਜਿਹੜੀ ਬਾਰਡਰਾਂ ਦੇ ਉੱਤੇ ਬਰਫ਼ ਵੀ ਸਹਿੰਦੀ ਹੈ, ਉਹ ਤੋਂ ਬਾਅਦ ਗਰਮੀ ਵੀ ਸਹਿੰਦੀ ਹੈ ਰਾਜਸਥਾਨ ਦੇ ਬਾਰਡਰਾਂ ਦੇ, ਹੋਰ ਵੀ ਉਹਨਾਂ ਨੂੰ ਕੋਈ ਬੜਾ ਫਰਕ ਨਹੀਂ ਪੈਂਦਾ ਹੈਗਾ। ਇਹਦੇ ਕਰਕੇ ਸਾਨੂੰ ਆਹੀ ਲੱਗੀ ਜਾਂਦਾ ਵੀ ਕੋਈ ਇਹਨਾਂ ਨੇ ਸਪੈਸ਼ਲ ਬੰਦੇ ਲਾਏ ਹੋਏ ਨੇ। ਜੇ ਉਹ ਪਹਿਲਾਂ ਦੇਖਿਆ ਵੀ ਹੈ, ਕਿਉਂਕਿ ਜਿੱਦਾਂ ਇਹਨਾਂ ਨੇ ਗੋਲੀਆਂ ਮਾਰੀਆਂ ਨੇ, ਨਾ ਕੋਈ ਦੇਸ਼ ਦੀ ਮਿਲਟਰੀ ਆ ਫੌਜ ਐਨੀ ਕਰੂਰਤਾ ਤੇ ਨਹੀਂ ਆਉਂਦੀ ਹੈਗੀ ਜੋ ਕੁਝ ਇਹਨਾਂ ਨੇ ਸਾਡੇ ਕਿਸਾਨਾਂ ਨਾਲ ਕਰਿਆ, ਕਿਉਂਕਿ ਕਿਸਾਨ ਤੇ ਮਜ਼ਦੂਰ ਵੀ ਇਹ ਦੇਸ਼ ਦਾ, ਠੀਕ ਹੈ, ਤੇ ਜਿਹੜੀ ਦਿੱਲੀ ਹੈ ਸਾਡੀ ਰਾਜਧਾਨੀ ਹੈ, ਉਹਦੇ ਵਿੱਚ ਦੇਖੋ ਸਾਨੂੰ ਇੱਦਾਂ ਪੇਸ਼ ਕਰਿਆ ਜਾ ਰਿਹਾ ਜਿੱਦਾਂ ਕੋਈ ਦੂਜੇ ਦੇਸ਼ ਦੇ, ਪਾਕਿਸਤਾਨ ਦੇ ਜਾਂ ਚੀਨ ਦੇ, ਕੋਈ ਹੋਰ ਦੇਸ਼ ਦੇ ਲੋਕ ਹੋਈਏ। ਹਾਂਜੀ, ਉਹਦੇ ਕਰਕੇ ਜੋ ਕਰਨ ਲੱਗੇ ਹੋ ਕੋਈ ਕਰੀ ਜਾਣਾ, ਇਹਨਾਂ ਦੀ ਆਪਣੀ ਇੱਛਾ, ਅਸੀਂ ਆਪਣਾ ਕਰੀ ਜਾਣਾ, ਕੋਈ ਪ੍ਰੋਬਲਮ।
ਤੁਸੀਂ ਕਿਹਾ ਕਿ ਰਣਨੀਤੀਆਂ ਤੁਹਾਡੀਆਂ ਲਗਾਤਾਰ ਬਣ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ, ਕੀ ਕੁਝ ਪਹਿਲੂਆਂ ਦੇ ਉੱਪਰ ਉਨ ਮੀਟਿੰਗਾਂ ਦੇ ਵਿੱਚ ਚਰਚਾ ਹੋ ਰਹੀ ਹੈ? ਕਿਆ ਦਿੱਲੀ ਵੱਲੋਂ ਚਾਲੇ ਪੈਣਗੇ ਜਾਂ ਇੱਥੋਂ ਹੀ ਮੋਰਚਾ ਅੱਗੇ ਵੱਧਦਾ ਨਜ਼ਰ ਆਏਗਾ?
ਦੇਖੋ, ਜਿਹੜਾ ਸਾਡਾ ਦਿੱਲੀ ਦਾ ਕੂਚ ਦਾ ਹੈਗੀ ਹੈ, ਸਾਡੀ ਕਾਲ ਹੈ, ਉਹ ਜਿਉਂ ਦੀ ਤਿਉਂ ਹੈ, ਸਾਡੀ ਬਰਕਰਾਰ ਹੈ। ਉਹ ਤੋਂ ਬਾਅਦ ਇਹ ਜ਼ਰੂਰ ਹੈ ਵੀ ਜਿੱਦਾਂ ਸਮਾਂ ਹੈ, ਠੀਕ ਹੈ, ਅੱਜ ਸਮਾਂ ਇਹਨਾਂ ਨੇ ਜਿਹੜੀ ਕਰੂਰਤਾ ਤੇ ਉਤਰੇ ਹੋਏ ਨੇ, ਅੱਜ ਗੋਲੀਆਂ ਮਾਰੋ ਜੀ, ਮੁੰਡਿਆਂ ਨੂੰ ਮਾਰ ਦਿਓ, ਨੁਕਸਾਨ ਕਰੋ, ਅਸੀਂ ਉਹ ਕਰਾਉਣਾ ਨਹੀਂ ਚਾਹਾਂਗੇ। ਠੀਕ ਹੈ, ਸਾਨੂੰ ਦੋ ਦਿਨ ਚਾਰ ਦਿਨ ਸਟੇ ਕਰਨਾ ਪਿਆ ਤਾਂ ਕਰਾਂਗੇ ਅਸੀਂ, ਕੋਈ ਪ੍ਰੋਬਲਮ ਨਹੀਂ, ਸਾਨੂੰ ਦਿੱਕਤ ਨਹੀਂ। ਪਰ ਜਿੱਦਾਂ ਵੀ ਸਾਨੂੰ ਲੱਗਿਆ ਵੀ ਹਾਂ ਵੀ ਹੁਣ ਸਾਨੂੰ ਸਹੀ ਲੱਗ ਰਿਹਾ ਜਾਣਾ ਤਾਂ ਅੱਗੇ ਜਾਵਾਂਗੇ, ਕੋਈ ਦਿੱਕਤ ਨਹੀਂ। ਰਹੀ ਗੱਲ ਇਹਦੇ 'ਚ ਇਹ ਵੀ ਨਾਲ ਹੈ ਵੀ ਇਕੱਲਾ ਦਿੱਲੀ ਜਾਣਾ ਸਾਡੀ ਜਿੱਤ ਨਹੀਂ ਹੈਗੀ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਸਾਡੇ ਦੂਜੇ ਲੀਡਰ ਵੀ ਕਹਿੰਦੇ ਨੇ ਫੋਰਮ ਦੇ ਵੀ ਸਾਡੀ ਜਿਹੜੀ ਜਿੱਤ ਹੈ ਮੇਨ ਜਿਹੜੀਆਂ ਮੰਗਾਂ ਇਹਨਾਂ ਨੇ ਮੰਨੀਆਂ ਹੋਈਆਂ ਉਹ ਲਾਗੂ ਕਰਾਉਣੀਆਂ ਨੇ। ਇਹਨਾਂ ਦੀ ਇੱਛਾ ਹੈ, ਉਰੇ ਇਹਨਾਂ ਨੇ ਦੇਖੋ ਬਾਰਡਰ ਬਣਾ ਤੇ ਪੱਕੇ, ਕੋਈ ਨਹੀਂ ਬਣਾ ਲੈਣ, ਪਰ ਸਾਡੀਆਂ ਮੰਗਾਂ ਹੈ। ਹੁਣ ਜਿੱਦਾਂ ਕ੍ਰਿਸ਼ੀ ਮੰਤਰੀ ਜੀ ਅੱਜ ਵੀ ਕਹਿੰਦੇ ਸੀ ਬਿਆਨ ਕਰਕੇ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ, ਗੱਲ ਕਰਨ ਨੂੰ ਤਿਆਰ ਹਾਂ, ਵੀ ਕੋਈ ਗੱਲ ਨਹੀਂ, ਸਾਡੀਆਂ ਜਿਹੜੀਆਂ ਮੰਗਾਂ ਦੇ ਉੱਤੇ ਐਮ ਐਸ ਪੀ ਦੀ ਕਾਨੂੰਨਨ ਗਰੰਟੀ ਬਣਾਉਣੀ ਆ, ਹੋਰ ਮੰਗਾਂ ਨੇ, ਉਹਨਾਂ ਤੇ ਗੱਲ ਕਰ ਲੈਣ ਬਹਿ ਕੇ, ਉਹ ਸਾਨੂੰ ਕਰਕੇ ਦੇ ਦੇਣ ਵੀ ਹਾਂ ਵੀ ਆਹ ਕਰਤੇ, ਅਸੀਂ ਤਿਆਰ ਹਾਂ, ਕੋਈ ਪ੍ਰੋਬਲਮ ਨਹੀਂ। ਸਾਡੀ ਦਿੱਲੀ ਜਾਣੀ ਕੋਈ ਜਿੱਦ ਨਹੀਂ ਹੈਗੀ ਵੀ ਅਸੀਂ ਦਿੱਲੀ ਹੀ ਜਾਣਾ ਹੈਗਾ। ਸਾਨੂੰ ਮੋਰਚਾ ਚਲਾਉਣਾ, ਅੰਦੋਲਨ ਲੜਨਾ ਸਾਡਾ ਕਾਨੂੰਨਨ ਹੱਕ ਹੈ, ਕਾਨੂੰਨਨ ਰਾਈਟ ਹੈ, ਉਹ ਅਸੀਂ ਕਰਨ ਲੱਗੇ ਹੋਏ ਹਾਂ। ਬਾਕੀ ਜੋ ਇਹਨਾਂ ਨੇ ਕਰਨਾ ਇਹ ਕਰਨ, ਜੋ ਸਾਨੂੰ ਠੀਕ ਲੱਗੂਗਾ ਅਸੀਂ ਕਰਾਂਗੇ।
ਲੇਕਿਨ ਜਿਹੜਾ ਸੱਦਾ ਕੇਂਦਰ ਦੀ ਤਰਫੋਂ ਕਿਹਾ ਗਿਆ ਕਿ ਦੁਬਾਰਾ ਸੱਦਾ ਦੇ ਰਹੇ ਨੇ ਕਿ ਆਓ ਬੈਠਕ ਕਰ ਲੈਣਾ, ਬੈਠਕ ਕਰਕੇ ਮਸਲੇ ਦਾ ਹੱਲ ਕਰ ਲੈਣਾ, ਤੁਹਾਡੀਆਂ ਜਿਹੜੀਆਂ ਬੈਠਕਾਂ ਹੋ ਰਹੀਆਂ ਨੇ, ਕਿਆ ਉਸ ਦੇ ਵਿੱਚ ਇਸ ਦੇ ਉੱਪਰ ਕੋਈ ਰਣਨੀਤੀ ਬਣੀ ਹੈ ਕਿ ਕੇਂਦਰ ਨਾਲ ਮੁੜ ਤੋਂ ਬੈਠਕ ਕਰਨੀ ਹੈ, ਕਰਨੀ ਹੈ ਤੇ ਕਿਸ ਲਿਹਾਜ਼ ਦੇ ਵਿੱਚ ਕਰਨੀ?
ਉਹ ਸਾਰਾ ਤੁਹਾਨੂੰ ਉਨੱਤੀ ਤਰੀਕ ਦੀ ਪੀਸੀ 'ਚ ਅਸੀਂ ਦੱਸਾਂਗੇ, ਕਿਉਂਕਿ ਕੱਲ੍ਹ ਨੂੰ ਵੀ ਸਾਡੀ ਦੋਨੇ ਫੋਰਮਾਂ ਦੀ ਮੀਟਿੰਗਾਂ ਹੋਣੀਆਂ ਨੇ, ਸਾਰਾ ਕੁਝ ਹੈ ਜੋ ਵੀ ਹੈਗਾ। ਮੈਂ ਤੁਹਾਡੇ ਮਤਲਬ ਮੈਂ ਇਹ ਕਹਿ ਰਿਹਾ ਵੀ ਇਹ ਦੇਖੋ ਜੋ ਦੇਸ਼ ਹੈ, ਠੀਕ ਹੈ, ਇੰਡੀਆ, ਜਦੋਂ ਇਹ ਦੇਸ਼ ਨੂੰ ਜ਼ਰੂਰਤ ਪਈ ਹੈ ਕੁਰਬਾਨੀਆਂ ਦੀ ਤਾਂ ਇਹ ਪੰਜਾਬ ਹੀ ਰਿਹਾ, ਚਾਹੇ ਆਜ਼ਾਦੀ ਟਾਈਮ ਹੈ, ਚਾਹੇ ਉਹ ਤੋਂ ਬਾਅਦ ਜ਼ਰੂਰਤ ਪਈ ਹੈ ਪੈਂਹਠ ਵਾਲੀ ਜੰਗ 'ਚ, ਜਦੋਂ ਇਹ ਦੇਸ਼ ਜੰਗ ਹਾਰ ਗਿਆ ਸੀਗਾ ਬਾਹਠ ਵਾਲੀ, ਉਹ ਤੋਂ ਬਾਅਦ ਸੋਨੇ ਦੀ ਜ਼ਰੂਰਤ ਸੀਗੀ ਦੇਸ਼ ਨੂੰ, ਇਹ ਸੀਗਾ ਵੀ ਡਿਫੈਂਸ ਮਜ਼ਬੂਤ ਕਰਨਾ, ਤਾਂ ਆਹੀ ਪੰਜਾਬੀ ਸੀਗੇ ਜਿਨ੍ਹਾਂ ਨੇ ਦੋ ਸੌ ਬਵੰਜਾ ਕਿੱਲੋ ਸੋਨਾ ਦਿਆ ਸੀਗਾ ਇਹ ਦੇਸ਼ ਨੂੰ। ਬਾਕੀ ਸਾਰੇ ਦੇਸ਼ ਦੇ ਵਿੱਚੋਂ ਜਿੰਨਾ ਵੀ ਪੰਜਾਬ ਤੋਂ ਬਿਨਾਂ ਬਚਦੇ ਸੀਗੇ ਸੂਬੇ, ਪੰਜ ਕਿੱਲੋ ਤਿੰਨ ਸੌ ਸਤਾਈ ਗ੍ਰਾਮ ਸੋਨਾ ਹੋਇਆ ਸੀ। ਵੀ ਇਹ ਉਹੀ ਦੇਸ਼ ਹੈ, ਉਹੀ ਸੂਬਾ ਹੈ ਪੰਜਾਬ, ਜਿਨ੍ਹਾਂ ਨੇ ਇਹਨਾਂ ਦੀ ਹਰ ਟਾਈਮ ਆਨ ਸ਼ਾਨ ਰੱਖੀ ਹੈ। ਜਦੋਂ ਇਹਨਾਂ ਨੂੰ ਅੰਨ ਦੀ ਜ਼ਰੂਰਤ ਪਈ ਤਾਂ ਅਸੀਂ ਅੰਨ ਪਕਾ ਕੇ ਦਿਆ, ਇਹਨੂੰ ਪੈਦਾ ਕਰਕੇ ਦਿਆ। ਜਦੋਂ ਉਹ ਟਾਈਮ ਆ ਗਿਆ ਸੀ, ਕਹਿੰਦੇ ਸੀ ਇੱਕ ਦਿਨ ਵਰਤ ਰੱਖ ਲਓ ਵੀ ਸਾਡੇ ਕੋਲ ਖਾਣਾ ਖਾਣ ਨੂੰ ਨਹੀਂ, ਭੁੱਖਮਰੀ ਇੰਨੀ ਹੋ ਗਈ ਸੀ। ਉਦੋਂ ਵੀ ਇਹ ਪੰਜਾਬ ਸੂਬਾ ਸੀਗਾ ਜਿਨ੍ਹਾਂ ਨੇ ਇਹਨਾਂ ਨੂੰ ਅੰਨ ਪੈਦਾ ਕਰਕੇ ਦਿਆ। ਅੱਜ ਵੀ ਇਹੀ ਕਿਸਾਨ ਮਜ਼ਦੂਰ ਨੇ ਜਿਨ੍ਹਾਂ ਦੇ ਉੱਤੇ ਗੋਲੀਆਂ ਚਲਾਉਣ ਲੱਗੇ ਹੋਏ ਆ। ਸਾਨੂੰ ਸਮਝ ਨਹੀਂ ਆ ਰਹੀ ਵੀ ਮੋਦੀ ਦੇ ਕਿਹੜਾ ਇੰਨਾ ਵੱਡਾ ਪ੍ਰੈਸ਼ਰ ਪਿਆ ਹੋਇਆ ਸਾਡੇ ਪ੍ਰਾਈਮ ਮਿਨਿਸਟਰ ਦੇ, ਕਿਹੜੇ ਉਹ ਦਬਾਅ ਦੇ ਵਿੱਚ ਹੈ ਕਾਰਪੋਰੇਟ ਪਰਿਵਾਰਾਂ ਦੇ ਵਿੱਚ, ਜਿਹੜਾ ਉਹ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਦੇ ਗੋਲੀਆਂ ਚਲਾਉਣ ਲੱਗਿਆ, ਉਹਨਾਂ ਨੂੰ ਮਾਰਨ ਲੱਗਿਆ।
ਬਾਕੀ ਕੋਈ ਗੱਲ ਨਹੀਂ, ਸਮਾਂ ਹੁੰਦਾ, ਵੱਡੇ ਵੱਡੇ ਉਹੋ ਜਿਹੇ ਬਾਬਰ ਵਰਗੇ ਜਿਹੜੇ ਰਾਜੇ ਸੀਗੇ, ਜਿਹੜੇ ਜ਼ਾਲਮ ਸੀਗੇ, ਜਿਹੜੇ ਕਹਿੰਦੇ ਅਸੀਂ ਸਭ ਕੁਝ ਖਤਮ ਕਰਦਾ, ਸਾਰਾ ਸਾਡੇ ਅੰਡਰ ਆ ਜੇ, ਅੰਗਰੇਜ਼ਾਂ ਨੇ ਸੌ ਸਾਲ ਰਿਹਾ ਉਹ ਵੀ ਵੀ ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਚੱਲਿਆ ਕਰਦੀਆਂ ਇਹ ਗੱਲਾਂ, ਕੋਈ ਗੱਲ ਨਹੀਂ, ਕਰ ਲੈਣ ਤੋਂ ਜਿੰਨਾ ਕਰਨਾ ਅੱਗੇ ਸਮਾਂ ਚਾਹੀਦਾ।
ਚਲੋ ਇਹ ਤੇ ਮਸਲਾ ਹੋ ਗਿਆ ਕੇਂਦਰ ਦੇ ਨਾਲ। ਦੂਜਾ ਮਸਲਾ ਜਿਹੜਾ ਆਪਸ ਦੇ ਵਿੱਚ ਉਲਝਿਆ ਹੋਇਆ ਨਜ਼ਰ ਆ ਰਿਹਾ, ਐਸਕੇਐਮ ਰਾਜਨੀਤਿਕ ਦੀ ਗੱਲ ਕਰੀਏ, ਐਸਕੇਐਮ ਗੈਰ ਰਾਜਨੀਤਿਕ ਦੀ ਗੱਲ ਕਰੀਏ। ਅੱਜ ਪੁਆਇੰਟ ਦਿੱਤੇ ਤੁਸੀਂ ਕਿ ਕਦੋਂ ਕਦੋਂ ਮੀਟਿੰਗ ਕੀਤੀ, ਕਦੋਂ ਕਦੋਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਸਾਡੇ ਨਾਲ ਮੀਟਿੰਗਾਂ ਹੀ ਨਹੀਂ ਕੀਤੀਆਂ, ਸਾਡੇ ਨਾਲ ਗੱਲਬਾਤ ਸਿਰੇ ਚੜ੍ਹਦੀ ਨਹੀਂ ਸੀ, ਕਿਉਂਕਿ ਡੱਲੇਵਾਲ ਸਾਹਿਬ ਨਹੀਂ ਚਾਹੁੰਦੇ ਸੀ ਕਿ ਹਾਂ ਮੀਟਿੰਗ ਦੇ ਵਿੱਚ ਕੋਈ ਮਸਲੇ ਦਾ ਹੱਲ ਨਿਕਲੇ। ਉਹ ਇਸ ਤਰ੍ਹਾਂ ਦੀ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਲੇਕਿਨ ਅੱਜ ਮੈਂ ਜਿਸ ਢੰਗ ਦੇ ਨਾਲ ਪਟਿਆਲਾ ਵੀ ਗਿਆ, ਉੱਥੇ ਜਿਹੜੇ ਕਿਸਾਨ ਇੰਜਰਡ ਹੋਏ ਸੀ, ਉਹਨਾਂ ਦੇ ਅਗਰ ਦਿਲ ਦੀ ਗੱਲ ਜਾਣੀਏ, ਉਹ ਕਹਿੰਦੇ ਕਿ ਸਾਰੇ ਇਕੱਠੇ ਹੋ ਜਾਓ ਤਾਂ ਕਿ ਆਹ ਸੰਘਰਸ਼ ਜਿਹੜਾ ਹੋਰ ਮਜ਼ਬੂਤ ਹੋ ਜਾਏ ਔਰ ਕੇਂਦਰ ਤੇ ਜ਼ਿਆਦਾ ਦਬਾਅ ਪੈਂਦਾ ਹੋਇਆ ਨਜ਼ਰ ਆਏ।
ਦੇਖੋ, ਉਹ ਜਿਹੜਾ ਅੱਜ ਅਸੀਂ ਸਵੇਰੇ ਦੱਸਿਆ, ਇੱਕ ਸਪਸ਼ਟੀਕਰਨ ਦਿਆ, ਕਿਉਂਕਿ ਸਾਡੇ ਉਹਨਾਂ ਲੀਡਰਾਂ ਨੇ, ਐਸਕੇਐਮ ਦੇ ਨੇ, ਸਾਡੇ ਆਪਣੇ ਨੇ, ਸਾਡੇ ਵੱਡੇ ਨੇ, ਬਜ਼ੁਰਗ ਨੇ, ਵਿੱਚ ਵੀਰ ਨੇ ਸਾਡੇ, ਵੀ ਜਿਨ੍ਹਾਂ ਨੇ ਸਾਨੂੰ ਕਿਹਾ ਸੀਗਾ ਵੀ ਸਾਡੇ ਨਾਲ ਗੱਲ ਨਹੀਂ ਹੋਈ। ਲੋਕਾਂ 'ਚ ਇੱਕ ਗੱਲ ਉਹਨਾਂ ਨੇ ਫੈਲਾਤੀ ਸੀ ਵੀ ਇਹ ਦੋਨੇ ਫੋਰਮ ਸਾਨੂੰ ਵਿੱਚ ਨਹੀਂ ਲੈਣਾ ਚਾਹੁੰਦੇ। ਉਹਦੇ ਕਰਕੇ ਅਸੀਂ ਸਪਸ਼ਟੀਕਰਨ ਦੇ ਕੇ ਦੱਸਦੇ ਵੀ ਇਹ ਟਾਈਮ ਮੀਟਿੰਗਾਂ ਹੋਈਆਂ ਨੇ, ਇਹ ਕੁਝ ਹੋਇਆ ਅੱਗੇ ਨੂੰ, ਠੀਕ ਹੈ। ਉਹ ਸਾਰੀ ਗੱਲ ਤੇ ਅਸੀਂ ਹੁਣ ਦੱਸ ਕੇ ਕਲੀਅਰ ਕਰਤੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ, ਜਿਹੜਾ ਵੀ ਬੰਦਾ ਐਸਕੇਐਮ ਦਾ ਲੀਡਰ ਸਾਡੇ ਨਾਲ ਆ ਕੇ ਖੜਨਾ ਚਾਹੁੰਦਾ, ਸਾਡੀ ਮਦਦ ਕਰਨਾ ਚਾਹੁੰਦਾ, ਦੇਖੋ ਕਿਸਾਨ ਮਜ਼ਦੂਰ ਦੀ ਲੜਾਈ ਹੈ, ਜੀ ਆਇਆਂ ਨੂੰ ਹੈ, ਸਾਡੇ ਵੱਡੇ ਨੇ, ਸਾਡੇ ਬਜ਼ੁਰਗ ਹੈ, ਵੀਰ ਹੈ, ਸਾਰੇ ਨੇ, ਵੀ ਕੋਈ ਪ੍ਰੋਬਲਮ ਨਹੀਂ, ਸਾਡੇ 'ਚ ਕੋਈ ਵਖਰੇਵਾਂ ਨਹੀਂ, ਕੋਈ ਕੁਛ ਨਹੀਂ। ਜਿਹੜੀ ਲੜਾਈ ਹੈ, ਲੜਾਈ ਪੂਰੇ ਇੰਡੀਆ ਦੀ ਹੈ, ਠੀਕ ਹੈ। ਸ਼ੁਰੂ ਮੁੱਢ ਮੰਨਿਆ ਗਿਆ ਪੰਜਾਬ ਤੋਂ। ਇੰਡੀਆ ਦੀ ਲੜਾਈ ਹੈ ਜਿਹੜੀ, ਤੁਸੀਂ ਦੇਖਿਆ ਵੀ ਛੱਬੀ ਤਰੀਕ ਨੂੰ ਕਿੱਥੇ ਕਿੱਥੇ ਪੁਤਲੇ ਫੂਕੇ, ਕੀ ਕੁਛ ਹੋਇਆ, ਸਾਰਾ ਕੁਝ ਹੋਇਆ, ਤੁਸੀਂ ਦੇਖਿਆ ਆਲ ਇੰਡੀਆ ਦਾ ਅੰਦੋਲਨ ਬਣ ਚੁੱਕਿਆ। ਇਹ ਜਿਹੜੀ ਗੱਲ ਤੁਸੀਂ ਮੈਨੂੰ ਕਰੀ ਹੈ ਵੀ ਸਾਰੇ ਸਾਡੇ ਆਪਣੇ ਨੇ, ਕੋਈ ਸਾਨੂੰ ਇਹ ਗੱਲ ਨਹੀਂ ਲੱਗ ਵਾਲੀ ਗੱਲ ਹੈ। ਇਹ ਇੱਕ ਸਾਡੀ ਜ਼ਰੂਰਤ ਸੀਗੀ ਸਮੇਂ ਦੇ ਮੁਤਾਬਕ, ਕਿਉਂਕਿ ਲੋਕੀ ਸਾਨੂੰ ਪੁੱਛਦੇ ਸੀਗੇ ਵੀ ਸ਼ਾਇਦ ਤੁਸੀਂ ਇਹ ਗੱਲ ਤੋਂ ਨਹੀਂ ਗਏ। ਉਹ ਅਸੀਂ ਸਪਸ਼ਟ ਤਾਂ ਕਰਨਾ ਜ਼ਰੂਰੀ ਸਮਝਿਆ ਵੀ ਅਸੀਂ ਜਿਹੜੀ ਪਿਛਲੀਆਂ ਗੱਲਾਂ ਉਹ ਦੱਸ ਕੇ ਉਹਨਾਂ ਦੇ ਮਿੱਟੀ ਪਾਈਏ ਵੀ ਆਹ ਦੇਖੋ ਜੀ ਅਸੀਂ ਗਏ ਸੀਗੇ, ਠੀਕ ਹੈ। ਉਦੋਂ ਹੋ ਸਕਦਾ ਕੋਈ ਉਹਨਾਂ ਦੇ ਵੀ ਪ੍ਰੈਸ਼ਰ ਹੋਏ ਜਿਹੜਾ ਨਹੀਂ ਆ ਸਕੇ, ਹੁਣ ਆ ਜਾਣ, ਕੋਈ ਗੱਲ ਨਹੀਂ, ਸਾਡੇ ਵੱਡੇ ਨੇ, ਸਾਡੇ ਆਪਣੇ ਨੇ, ਕੋਈ ਪ੍ਰੋਬਲਮ ਨਹੀਂ। ਆ ਕੇ ਅੰਦੋਲਨ।
ਤੁਸੀਂ ਅੱਜ ਸੱਦਾ ਦੇ ਰਹੇ ਹੋ, ਲੇਕਿਨ ਮੇਰੀ ਪਿਛਲੇ ਦਿਨਾਂ ਦੇ ਵਿੱਚ ਉਗਰਾਹਾਂ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਲੀਡਰਾਂ ਨੂੰ ਆਪਸੀ ਈਗੋ ਛੱਡਣੀ ਚਾਹੀਦੀ ਹੈ। ਡਾਕਟਰ ਦਰਸ਼ਨਪਾਲ ਉਹ ਕਹਿੰਦੇ ਕਿ ਅਸੀਂ ਵਿਆਹ ਦੇ ਵਿੱਚ ਵੀ ਜਾਂਦੇ ਆ ਨਾ, ਤੇ ਕਹਿੰਦੇ ਸਾਨੂੰ ਸੱਦਾ ਆਉਂਦਾ, ਜੇ ਸੱਦਾ ਨਾ ਆਏ ਤੇ ਅਸੀਂ ਕਹਿੰਦੇ ਵਿਆਹ ਦੇ ਵਿੱਚ ਵੀ ਨਹੀਂ ਜਾਂਦੇ। ਤੇ ਕਹਿੰਦੇ ਇੱਥੇ ਆਪਾਂ ਚਲੇ ਜਾਵਾਂਗੇ, ਪਰ ਸਾਡਾ ਉਹ ਹੱਕ ਨਹੀਂ ਹੈ ਕਿ ਅਸੀਂ ਅੰਦੋਲਨ ਦਾ ਹਿੱਸਾ ਬਣ ਜਾਈਏ ਤੇ ਸਾਨੂੰ ਕੋਈ ਟੋਕੇਗਾ ਨਹੀਂ। ਕਹਿੰਦੇ ਸਾਨੂੰ ਕਿਤੇ ਨਾ ਕਿਤੇ ਜਿਹੜਾ ਹੱਕ ਮਿਲਣਾ ਚਾਹੀਦਾ ਉਹ ਹੱਕ ਨਹੀਂ ਮਿਲਿਆ, ਇਸ ਕਰਕੇ ਅਸੀਂ ਅੰਦੋਲਨ ਦਾ ਇਸ ਦਾ ਹਿੱਸਾ ਨਹੀਂ ਬਣੇ।
ਦੇਖੋ, ਜਿਹੜੀ ਗੱਲ ਕਰੀਏ ਤੁਸੀਂ ਵਿਆਹ ਦੀ, ਵਿਆਹ 'ਚ ਤਾਂ ਕੋਈ ਵਿਆਹ ਖੜੇ ਨੇ ਸਾਡੇ ਮੁੰਡੇ, ਨੌਜਵਾਨ, ਬਜ਼ੁਰਗ ਸਾਰੇ ਹੀ। ਵਿਆਹ 'ਚ ਤਾਂ ਅਗਲਾ ਬੁਲਾਈ ਤੋਂ ਹੀ ਜਾਂਦਾ, ਚਾਹੇ ਤੁਸੀਂ ਵੀ ਹੋ, ਕੋਈ ਪਾਰਟੀ ਹੋਏ, ਵਿਆਹ ਹੋਏ। ਰਹੀ ਗੱਲ ਇਹ, ਮੈਂ ਦੱਸ ਰਿਹਾ ਡਾਕਟਰ ਦਰਸ਼ਨਪਾਲ ਜੀ ਨੂੰ ਮੈਂ ਕਹਿਣਾ ਚਾਹੂੰਗਾ, ਜਿਹੜਾ ਇਹ ਅੰਦੋਲਨ ਹੈ ਡਾਕਟਰ ਸਾਹਿਬ, ਇਹ ਸਾਰਿਆਂ ਦਾ ਹੈ, ਕੋਈ ਇੱਕ ਦਾ ਨਾ ਸਾਡਾ ਹੈ ਨਾ ਇਹਨਾਂ ਦਾ, ਜਿੰਨੇ ਵੀ ਜਾਗਦੀ ਜ਼ਮੀਰ ਵਾਲੇ ਅੱਜ ਇੱਥੇ ਖੜੇ ਨੇ।
ਡਾਕਟਰ ਦਰਸ਼ਨਪਾਲ ਦਾ ਬਿਆਨ।
ਰਹੀ ਗੱਲ ਆਉਣ ਦੀ, ਤੁਸੀਂ ਆਓ, ਤੁਹਾਡੇ ਬੰਦਿਆਂ ਨੇ ਇੱਥੇ ਆ ਕੇ ਪਾਣੀ ਦਾ ਟੈਂਕਰ ਲੈ ਕੇ ਆਏ ਆ, ਤੁਹਾਡਾ ਬਕਾਇਦਾ ਸ਼ੰਭੂ ਬਾਰਡਰ ਦੇ ਉੱਤੇ ਪੋਸਟਰ ਲੱਗਿਆ ਹੋਇਆ ਸੀ, ਕਿਸੇ ਨੇ ਉਹਨਾਂ ਨੂੰ ਇਹ ਕਿਹਾ ਪੁੱਛ ਕੇ ਦੇਖਿਓ ਉਹਨੂੰ, ਕਹਿੰਦੇ ਕਿਸੇ ਨੇ ਕਿੰਤੂ ਪਰੰਤੂ ਕਰਿਆ ਉਹਨਾਂ ਨਾਲ? ਨਹੀਂ ਕਰਿਆ। ਕਿਉਂਕਿ ਦੇਖੋ ਤੁਸੀਂ ਵੀ ਕਿਸਾਨੀ ਦੀ ਲੜਾਈ ਲੜਦੇ ਆ, ਅਸੀਂ ਵੀ ਹੈ, ਸਾਡਾ ਸਾਰਿਆਂ ਦਾ ਹੱਕ ਬਣਦਾ ਵੀ ਇਹ ਲੜਾਈ 'ਚ ਅਸੀਂ ਅੱਗੇ ਆ ਕੇ ਲੜੀਏ। ਰਹੀ ਗੱਲ ਜੇ ਉਹਨਾਂ ਨੂੰ ਡਰ ਹੈ ਇਹ ਚੀਜ਼ ਦਾ, ਅੰਦਰੋਂ ਸ਼ੰਕਾ ਹੈ ਵੀ ਸਾਨੂੰ ਕੁਝ ਕੋਈ ਓਏ ਨਾ ਕਹਦੇ ਕੁਝ, ਇਹ ਸਾਨੂੰ ਨਹੀਂ ਪਤਾ ਵੀ ਉਹਨੂੰ ਕਾਹਦੀ ਸ਼ੰਕਾ ਹੈ। ਇਹ ਉਹ ਜਾਣਦੇ ਆ ਜਾਂ ਪ੍ਰਮਾਤਮਾ ਜਾਣਦਾ, ਉਹਨਾਂ ਨੂੰ ਪਤਾ ਹੋਊ ਵੀ ਕੀ ਉਹਨਾਂ ਦੀ ਗੱਲ ਹੈ ਵੀ ਇਹਦੇ 'ਚ ਅਸੀਂ।
ਕਮੇਟੀ ਬਣਾਈ ਹੈ ਐਸਕੇਐਮ ਨੇ, ਕੋਈ ਆਇਆ ਕਿ ਗੱਲਬਾਤ ਕਰ ਲਈਏ?
ਨਹੀਂ, ਹਾਲੇ ਤੱਕ ਸਾਡੇ ਕੋਲ ਵੀ ਕੋਈ ਨਹੀਂ ਆਇਆ ਹੈਗਾ, ਹਾਲੇ ਕੋਈ ਨਹੀਂ ਆਇਆ ਹੈਗਾ ਸਾਡੇ ਕੋਲ। ਕੋਆਰਡੀਨੇਸ਼ਨ ਕਮੇਟੀ ਬਣਾਈ ਹੈ ਜਿਹੜੀ, ਠੀਕ ਹੈ, ਬਹੁਤ ਵਧੀਆ ਗੱਲ ਹੈ ਉਹਨਾਂ ਨੇ ਬਣਾਈ ਹੈ, ਪਰ ਜਦੋਂ ਆਉਣਗੇ ਉਹਨਾਂ ਨਾਲ ਅਸੀਂ ਰਾਬਤਾ ਬਣਾਉਣ ਨੂੰ ਤਿਆਰ ਹੈ, ਕੋਈ ਦਿੱਕਤ ਨਹੀਂ ਹੈਗੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਮਸਲੇ ਨੂੰ ਲੈ ਕੇ, ਕਿਉਂਕਿ ਜਿਹੜੇ ਆਪਸੀ ਪੇਚ ਫਸੇ ਹੋਏ ਨੇ, ਕਹਿੰਦੇ ਇਨ ਪੇਚਾਂ ਨੂੰ ਕੱਢ ਕੇ ਸਾਰੇ ਇਕੱਠੇ ਹੋ ਜਾਣ ਤੇ ਕੇਂਦਰ ਤੇ ਜ਼ਿਆਦਾ ਦਬਾਅ।
ਮੈਂ ਵੀਰ ਜੀ ਗੱਲ ਕਹਾਂ, ਜਾਂ ਰਾਜੇਵਾਲ ਸਾਹਿਬ ਜਾਂ ਜਾਂ ਡਾਕਟਰ ਦਰਸ਼ਨਪਾਲ ਜੀ ਹੈ, ਉਹਨਾਂ ਦੇ ਵਰਕਰ ਸਾਰੇ ਆਪਣੇ ਉਰੇ ਆਏ ਹੋਏ, ਉਹ ਪੂਰੀਆਂ ਸੇਵਾ ਨਿਭਾ ਰਹੇ ਆ, ਸਿਰਫ ਆਗੂ ਹੀ ਪਿੱਛੇ। ਅਸੀਂ ਬੇਨਤੀ ਕਰਦੇ ਹਾਂ, ਆਗੂ ਵੀ ਆ ਜਾਣ, ਉਨਕੇ ਵਰਕਰ ਪੂਰੇ ਆ ਚੁੱਕੇ।
ਆਗੂ ਕਿਉਂ ਨਹੀਂ ਆ ਰਹੇ, ਕੀ ਮੰਨਦੇ ਹੋ? ਕਿਆ ਜਿਹੜਾ ਉਗਰਾਹਾਂ ਸਾਹਿਬ ਕਹਿ ਰਹੇ ਕਿ ਆਗੂਆਂ ਦੇ ਵਿੱਚ ਆਪਸੀ ਈਗੋ ਦਾ ਕਲੈਸ਼ ਹੈ, ਇਸ ਕਰਕੇ ਆਗੂ ਇਕੱਠੇ ਨਹੀਂ ਹੋ ਰਹੇ?
ਇਹ ਈਗੋ ਤਾਂ ਵੈਸੇ ਨਹੀਂ ਹੋਣੀ, ਈਗੋ ਨਹੀਂ ਹੈਗੀ ਉਹਨਾਂ ਨੂੰ। ਜੇ ਗਲਤ ਆਪਣੀ ਸੋਚ ਬਣਾ ਰਹੇ, ਕੋਈ ਈਗੋ ਨਹੀਂ। ਇੱਥੇ ਪੀਸੀ ਵੀ ਦੇਖਦੇ ਆ, ਕੋਈ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹੈਗਾ। ਉਹਨਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ, ਜਦ ਮਰਜ਼ੀ।
ਆਪਸੀ ਮਤਭੇਦ ਜਾਂ ਮਨਭੇਦ ਇੰਨੇ ਵੱਡੇ ਹੋ ਗਏ ਕਿ ਮਸਲੇ ਜਿਹੜੇ ਨੇ ਪਿੱਛੇ ਰਹਿੰਦੇ ਨਜ਼ਰ ਆ।
ਨਹੀਂ, ਮਸਲੇ ਕੋਈ ਪਿੱਛੇ ਰਹਿੰਦੇ ਨਜ਼ਰ ਨਹੀਂ ਆਉਂਦੇ। ਜਿਹੜੇ ਮਤਭੇਦ ਨੇ ਸਾਡੇ ਕੋਈ ਵੱਡੇ ਨਹੀਂ ਹੈਗੇ, ਕੋਈ ਕੁਛ ਨਹੀਂ। ਮੈਂ ਪਹਿਲਾਂ ਵੀ ਉਹੀ ਗੱਲ ਕਹੀ ਹੈ, ਹੁਣ ਵੀ ਹੈ, ਤੁਸੀਂ ਸਾਡੇ ਮੂੰਹ 'ਚ ਸਵਾਲ ਨਾ ਪਾਓ, ਕਿਉਂਕਿ ਨਹੀਂ ਦੇਖੋ ਮੈਂ ਗੱਲ ਉਹ ਕਹਿਣਾ ਚਾਹੁੰਦਾ ਵੀ ਸਾਡੇ ਦੇਖੋ ਸਾਡਾ
ਨਹੀਂ, ਮੈਂ ਸਵਾਲ ਨਹੀਂ ਪਾ ਰਿਹਾ, ਮੈਂ ਤੇ ਕਿਉਂਕਿ ਕਿਉਂਕਿ ਪਤਾ ਕੀ, ਮੈਂ ਅੱਜ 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 ਮੈਂ ਪਟਿਆਲਾ ਗਿਆ, ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਜਿਹੜੇ ਮੈਂ ਹਾਲਾਤ ਵੇਖੇ, ਬਜ਼ੁਰਗ ਇੰਜਰਡ ਪਏ ਹੈ, ਜਵਾਨ ਇੰਜਰਡ ਪਏ ਹੈ, ਔਰ ਉੱਥੇ ਉਹ ਨੌਜਵਾਨ ਉਹ ਬਜ਼ੁਰਗ ਕਹਿੰਦੇ ਹੈ ਕਿ ਕਿਉਂ ਨਹੀਂ ਸਾਰੇ ਇਕੱਠੇ ਹੋ ਜਾਂਦੇ, ਸਾਨੂੰ ਇਸ ਮੋਰਚੇ ਦੇ ਉੱਪਰ, ਖਨੌਰੀ ਮੋਰਚੇ ਦੇ ਉੱਪਰ ਆਪਣੇ ਸਾਥੀਆਂ ਦੀ ਲੋੜ ਹੈ, ਆਪਣੇ ਕਿਸਾਨਾਂ ਦੀ ਲੋੜ ਹੈ, ਤਾਂ ਕਿ ਮਜ਼ਬੂਤੀ ਨਾਲ ਅੰਦੋਲਨ ਨੂੰ ਅੱਗੇ ਵਧਾਇਆ ਜਾ ਸਕੇ।
ਪਤਾ ਪਤਾ ਬਿਲਕੁਲ
ਕਹਿੰਦੇ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਕਹਿੰਦੇ ਤੁਸੀਂ ਪੁਤਲੇ ਫੂਕ ਰਹੇ ਹੋ ਥਾਂ ਥਾਂ ਦੇ ਉੱਪਰ, ਲੇਕਿਨ ਲੋੜ ਇਸ ਵਕਤ ਇਨ ਬਾਰਡਰਾਂ ਦੇ ਉੱਪਰ ਹੈ।
ਇਹ ਉਹਨਾਂ ਨੂੰ ਚਾਹੀਦਾ ਹੈ ਜੋ ਸਾਡੀ ਕਾਲ ਹੁੰਦੀ ਹੈ ਉਹਦੇ ਪੈਰਲਲ ਕਾਲ ਦਿੰਦੇ ਆ। ਸਾਨੂੰ ਇਹ ਸਮਝ ਨਹੀਂ ਆਉਂਦਾ ਵੀ ਉਹਨਾਂ ਨੂੰ ਕੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ, ਸਾਨੂੰ ਖੁਦ ਨਹੀਂ ਉਹ ਚੀਜ਼ ਬਾਰੇ ਪਤਾ ਲੱਗ ਰਿਹਾ ਹੈਗਾ ਵੀ ਉਹ ਮੋਰ ਮੋਰਚੇ ਨੂੰ ਫੈਲ ਕਰਨਾ ਚਾਹੁੰਦੇ। ਦੇਖੋ ਮੈਂ ਇੱਕ ਗੱਲ ਕਹੂੰ, ਕਹਿਣੀ ਨਹੀਂ ਚਾਹੀਦੀ ਸੀਗੀ, ਜਿੱਦਣ ਐਸ ਕੇ ਐਮ ਦੀ ਮੀਟਿੰਗ ਹੁੰਦੀ ਹੈ ਉਹਦੇ 'ਚ ਉਹਨਾਂ ਨੇ ਪੀਸੀ ਕਰੀ ਹੈ, ਉਹ ਟਾਈਮ ਸਾਡਾ ਇੱਕ ਵੱਡਾ ਨੇਤਾ, ਮੈਂ ਨਾਂ ਨਹੀਂ ਲਊਂਗਾ, ਹੱਸ ਰਿਹਾ ਸੀਗਾ, ਤੁਸੀਂ ਦੇਖਿਆ ਹੋਊਗਾ। ਉੱਧਰ ਸਾਡੇ ਕਾਕਾ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਵੀ ਹੋਏ, ਸਾਡੇ ਜਿਹੜੇ ਆਗੂ ਕਹਿੰਦੇ ਵੀ ਅਸੀਂ ਸਮਝਦਾਰ ਹੈ, ਬਹੁਤ ਹੀ ਲੋਕ ਕਹਿੰਦੇ ਵੀ ਬੁੱਧੀਮਾਨ ਮੈਂ ਸਾਰਾ ਕੁਝ ਹੈ, ਉਹ ਹੱਸਣ, ਉਹਦੇ 'ਚ ਅਸੀਂ ਕੀ ਮਹਿਸੂਸ ਕਰਾਂਗੇ ਯਾਰ। ਦੇਖੋ ਕਿਸੇ ਸਾਡੇ ਦੁਸ਼ਮਣ ਦਾ ਬੱਚਾ ਵੀ ਸ਼ਹੀਦ ਹੋ ਜੇ ਨਾ, ਕਿਤੇ ਡੈਥ ਹੋ ਜੇ, ਅਸੀਂ ਉੱਥੇ ਵੀ ਰੋਂਦੇ ਹਾਂ। ਅਸੀਂ ਕਹਿੰਦੇ ਵੀ ਜੇ ਰੋਣਾ ਨਹੀਂ ਆਉਂਦਾ ਹੋ ਜਾ ਸ਼ਕਲ ਬਣਾ ਲਓ ਯਾਰ, ਕੋਈ ਦਿੱਕਤ ਨਹੀਂ। ਪਰ ਤੁਸੀਂ ਪੀਸੀ 'ਚ ਕਹਿੰਦੇ, ਉਹ ਤੋਂ ਬਾਅਦ ਜਦੋਂ ਉਹਨਾਂ ਦਾ ਆਊਟ ਟਾਈਮ ਹੱਕ ਬਣਦਾ ਸੀਗਾ ਵੀ ਉਹ ਬਾਰਡਰਾਂ ਦੇ ਉੱਤੇ ਆਉਂਦੇ, ਕਿਉਂਕਿ ਜਿੰਨੇ ਸਾਡੇ ਇਲਾਕੇ ਦੇ ਲਾ ਲਓ, ਪੰਜਾਬ ਦੇ ਜਿੰਨੇ ਦਰਦ ਰੱਖਣ ਵਾਲੇ ਲੋਕ ਨੇ, ਉਹ ਸਾਰੇ ਇੱਥੇ ਪਹੁੰਚੇ ਹੋਏ ਆ। ਜਿਹੜੀ ਗੱਲ ਹੈ ਵੀ ਈਗੋ ਵਾਲੀ ਕਹਿ ਰਹੇ ਹੋ ਤੁਸੀਂ, ਵੀ ਲੀਡਰ ਕਹਿੰਦੇ ਆ, ਇਹ ਉਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਤੁਹਾਡੇ ਮਨ 'ਚ ਈਗੋ ਹੈ, ਕੀ ਹੈ। ਠੀਕ ਹੈ, ਉਰੇ ਆਣ ਆਇਆਂ ਨੂੰ ਜੀ ਆਇਆਂ, ਮੋਸਟ welcome ਹੈ। ਨਾ ਕਿਸੇ ਨੇ ਕਿਸੇ ਨੂੰ ਮਾੜਾ ਕਿਹਾ ਨਾ ਕਹੂਗਾ, ਕਿ ਉਹ ਜਿਹੜਾ ਇਹ ਮੋਰਚਾ ਸਾਰਿਆਂ ਦਾ ਹੈ, ਕਿਸੇ ਇੱਕ ਦਾ ਮੋਰਚਾ ਨਹੀਂ ਹੈਗਾ। ਇਹ ਉਹਨਾਂ ਨੂੰ ਚਾਹੀਦਾ ਸੀਗਾ ਜਿਹੜੇ ਸਾਡੇ ਬੱਚੇ ਕਿਸੇ ਨੇ ਅੱਖ ਗਵਾ ਲਈ, ਕਿਸੇ ਨੇ ਬਾਂਹ ਗਵਾ ਲਈ, ਕਿਸੇ ਨੇ ਲੱਤ ਗਵਾ ਲਈ, ਬੈਠੇ ਨੇ ਆਪਣੇ ਪਰਿਵਾਰਾਂ 'ਚ, ਉਹਨਾਂ ਦੇ ਮਨ ਤੇ ਕੀ ਬੀਤਦੀ ਹੈ। ਜਦੋਂ ਇਹ ਬਿਆਨ ਦਿੰਦੇ ਆ, ਇਹ ਹੱਸਦੇ ਆ ਵੀ ਇਹ ਲੀਡਰ ਉਹ ਨੇ ਜਿਹੜੇ ਉਦੋਂ ਸਾਡੀਆਂ ਮੰਗਾਂ ਮਨਾ ਕੇ ਆਏ ਸੀਗੇ। ਜਦ ਕਿ ਜਿਹੜਾ ਇਹ ਮੋਰਚਾ ਹੈ ਅੱਜ ਤੋਂ ਚਾਰ ਮਹੀਨੇ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਹੈ, ਛੇ ਮਹੀਨੇ ਪਹਿਲਾਂ, ਸਾਲ ਡੇਢ ਸਾਲ ਉਡੀਕ ਕੇ ਵੀ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਉਹ ਲਾਗੂ ਨਹੀਂ ਕਰੀਆਂ ਗਈਆਂ ਜਿਨ੍ਹਾਂ ਦੇ ਅਸੀਂ ਉਦੋਂ ਮੋਰਚਾ ਸਮਾਪਤ ਕਰਕੇ ਆਏ ਸੀਗੇ। ਫਰਜ਼ ਉਹਨਾਂ ਦਾ ਬਣਦਾ ਸੀਗਾ ਅਸੀਂ ਲੀਡ ਨਾਲ ਕਰਦੇ, ਉਹਨਾਂ ਦੇ ਬਰਾਬਰ ਚੱਲਦੇ, ਪਰ ਸਾਨੂੰ ਨਹੀਂ ਪਤਾ ਕੀ ਉਹਨਾਂ ਦੀ ਮਜਬੂਰੀਆਂ ਰਹੀਆਂ, ਕੀ ਗੱਲ ਹੈ। ਮੈਂ ਹੁਣ ਵੀ ਕਹਿਣਾ ਚਾਹੂੰਗਾ ਵੀ ਸਾਨੂੰ ਨਾ ਕੋਈ ਵਖਰੇਵਾਂ ਪਾਉਣਾ, ਨਾ ਕੁਛ ਹੈ। ਜਿਹੜਾ ਇਹ ਮੋਰਚੇ 'ਚ ਆ ਕੇ ਸ਼ਮੂਲੀਅਤ ਕਰਨਾ ਚਾਹੁੰਦਾ ਕਰੇ। ਜਦ ਕਿ ਦੇਖੋ ਇਹ ਜ਼ਰੂਰ ਹੁੰਦਾ, ਕਹਿੰਦੇ ਵੀ ਜੇ ਦੋ ਪਰਿਵਾਰਾਂ ਦੇ ਵਿੱਚ ਨਾ ਆਪਸ 'ਚ ਕੋਈ ਮਾੜਾ ਮੋਟਾ ਮਨਮੁਟਾਵ, ਉਹਨੂੰ ਦੂਰ ਕਰਕੇ ਜਦੋਂ ਕੋਈ ਮੁਸੀਬਤ ਹੋਏ ਉਦੋਂ ਇਕੱਠੇ ਹੋ ਜਾਣਾ ਚਾਹੀਦਾ। ਮੈਂ ਅੱਜ ਵੀ ਕਹੂੰਗਾ ਵੀ ਤੁਸੀਂ ਆਓ, ਇਕੱਠੇ ਹੋ ਤੇ ਆਪਾਂ ਮੋਰਚਾ ਫਤਿਹ ਕਰੀਏ।
ਯਾਨੀ ਖੁੱਲਾ ਸੱਦਾ ਦੇ ਦਿੱਤਾ।
ਆਹ ਖੁੱਲਾ ਸੱਦਾ ਅਸੀਂ ਪਹਿਲਾਂ ਵੀ ਦਿੰਦੇ ਹਾਂ ਜੀ, ਪਹਿਲਾਂ ਵੀ ਸਾਡਾ ਆਹੀ ਕੰਮ ਹੈ, ਹੁਣ ਵੀ ਅਸੀਂ ਆਹੀ ਕਹਿੰਦੇ ਹਾਂ। ਕੋਈ ਪ੍ਰੋਬਲਮ।
ਬਿਲਕੁਲ, ਦੇਖੋ ਖੁੱਲਾ ਸੱਦਾ ਦੇ ਦਿੱਤਾ ਹੈ ਕਿ ਬਾਰਡਰਾਂ ਤੇ ਆਓ ਔਰ ਆ ਜਿਹੜੇ ਕਿਸਾਨ ਇੱਥੇ ਡਟੇ ਹੋਏ ਨੇ, ਨੌਜਵਾਨ ਡਟੇ ਹੋਏ ਨੇ, ਇਹਨਾਂ ਦਾ ਸਹਿਯੋਗ ਕਰੋ ਤਾਂ ਕਿ ਆ ਮੋਰਚੇ ਜਿਹੜੇ ਨੇ ਹੋਰ ਮਜ਼ਬੂਤ ਹੁੰਦੇ ਹੋਏ ਨਜ਼ਰ ਆਣ। ਕਿਉਂਕਿ ਖਨੌਰੀ ਦੀ ਗੱਲ ਕਰੀਏ, ਸ਼ੰਭੂ ਦੀ ਗੱਲ ਕਰੀਏ, ਉੱਥੇ ਜਿਸ ਢੰਗ ਦੇ ਨਾਲ ਦਿਨ ਦੀ ਗੱਲ ਕਰੀਏ, ਰਾਤ ਦੀ ਗੱਲ ਕਰੀਏ, ਲਗਾਤਾਰ ਨੌਜਵਾਨ ਜਿਹੜੇ ਨੇ, ਕਿਸਾਨ ਜਿਹੜੇ ਨੇ, ਉਹ ਡਟੇ ਹੋਏ ਨੇ। ਇੱਥੇ ਜਿਹੜੇ ਆਗੂ ਵੀ ਮੌਜੂਦ ਹੈ, ਉਹ ਵੀ ਨੌਜਵਾਨਾਂ ਨਾਲ, ਬਜ਼ੁਰਗਾਂ ਨਾਲ ਇੱਥੇ ਡਟੇ ਹੋਏ ਨੇ। ਹਰ ਰੋਜ਼ ਸ਼ਹੀਦੀ ਵੀ ਹੁੰਦੀ ਨਜ਼ਰ ਆ ਰਹੀ ਹੈ, ਹਰ ਰੋਜ਼ ਕਿਸੇ ਨਾ ਕਿਸੇ ਕਿਸਾਨ ਦੀ ਮੌਤ ਹੁੰਦੀ ਨਜ਼ਰ ਆ ਰਹੀ ਹੈ, ਸ਼ਹੀਦ ਹੋ ਰਿਹਾ ਉਹ ਕਿਸਾਨ। ਘੱਟੋ ਘੱਟ ਉਸ ਦਰਦ ਨੂੰ ਸਮਝਣ ਦੀ ਲੋੜ ਹੈ ਤੇ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਛਾਉਣੀਆਂ ਬਣੀਆਂ ਹੋਈਆਂ ਨੇ, ਇੱਕ ਪਾਸੇ ਕਿਸ ਢੰਗ ਦੇ ਨਾਲ ਪੁਲਿਸ ਦੀ ਤੇ ਸਰਕਾਰ ਦੀ ਵਿਵਸਥਾ ਹੈ। ਜੇਸੀਬੀਆਂ ਲੱਗੀਆਂ ਨੇ, ਪੋਕਲੈਨ ਮਸ਼ੀਨਾਂ ਲੱਗੀਆਂ ਨੇ, ਅਥਰੂ ਗੈਸ ਦੇ ਗੋਲੇ ਸੁੱਟਣ ਦੀਆਂ ਮਸ਼ੀਨਾਂ ਹਜੇ ਵੀ ਤਾਇਨਾਤ ਨੇ, ਫੋਰਸਿਸ ਹਜੇ ਵੀ ਪ੍ਰੋਪਰ ਢੰਗ ਦੇ ਨਾਲ ਤਾਇਨਾਤ ਨੇ। ਲੇਕਿਨ ਹੁਣ ਆਗੂਆਂ ਦੇ ਉੱਪਰ ਹੈ ਕਿ ਕਦੋਂ ਐਸਕੇਐਮ ਰਾਜਨੀਤਿਕ ਔਰ ਗੈਰ ਰਾਜਨੀਤਿਕ ਦੇ ਆਪਸੀ ਮਨਮੁਟਾਵ ਖਤਮ ਹੁੰਦੇ ਨੇ ਤੇ ਇਕੱਠੇ ਹੁੰਦੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ?
ਜੀ ਅਸੀਂ ਇਹ ਕਹਿਣਾ ਚਾਹਾਂ, ਦੇਖੋ ਕਾਰਗਿਲ ਦੇ ਵਿੱਚ ਜਿੰਨਾ ਪੰਜਾਬੀ ਮੁੰਡਾ ਮਰਿਆ, ਟ੍ਰੇਨਾਂ 'ਚ ਜਾਂ ਜਹਾਜ਼ਾਂ 'ਚ ਗੱਡੀਆਂ 'ਚ ਪੰਜਾਬ ਦੇ ਮੁੰਡੇ ਬਹੁਤ ਆਏ। ਉਦੋਂ ਪੰਜਾਬ ਚੰਗਾ ਲੱਗਦਾ, ਅੱਜ ਆਪਣੇ ਹੱਕ ਲੈਣ ਜਾਂਦੇ ਆ ਤੇ ਉਹ ਮਾੜਾ ਲੱਗਦਾ। ਚਾਈਨਾ ਬਾਰਡਰ ਦੇ ਹੁਣ ਪੰਜਾਬ ਦੇ ਮੁੰਡੇ ਕਈ ਸ਼ਹੀਦ ਹੋਏ, ਮੇਰਾ ਬੇਟਾ ਵੀ ਚਾਈਨਾ ਬਾਰਡਰ ਆ ਗਿਆ। ਵੀ ਇਹ ਸਿੱਖ ਧਰਮ ਨੂੰ ਹੀ ਕਿਉਂ ਅੱਗੇ ਲੈ ਜਾ ਰਿਹਾ ਸਰਦਾਰਾਂ ਨੂੰ? ਜੇ ਸਰਦਾਰ ਆਪਣਾ ਹੱਕ ਲੈਣ ਜਾਂਦੇ ਉਹ ਦੇਖ ਲਓ ਕਿਹੜੀ ਗੱਲ।
ਹਾਂ ਬਿਲਕੁਲ, ਦੇਖੋ ਗੱਲ ਇਹਨਾਂ ਨੇ ਵੱਡੀ ਕੀਤੀ ਹੈ, ਲੇਕਿਨ ਸਮਝਣ ਵਾਲੀ ਗੱਲ ਹੈ ਕਿ ਇਸ ਦੇ ਮਾਇਨੇ ਕੀ ਨਿਕਲਦੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਅਗਲੀਆਂ ਰਣਨੀਤੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ, ਉਨੱਤੀ ਤਰੀਕ ਨੂੰ ਕੀ ਕੁਝ ਰਣਨੀਤੀ ਬਣਦੀ ਹੈ ਔਰ ਕਿਸ ਢੰਗ ਦੇ ਨਾਲ ਇਹ ਅੰਦੋਲਨ ਜਿਹੜਾ ਉਹ ਅੱਗੇ ਵੱਧਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼ੰਭੂ ਬਾਰਡਰ।